ਅਸੀਂ bassipathana ਦੇ ਨਜ਼ਦੀਕ ਸਰਹਿੰਦ ਰੋਡ ਭਾਖੜਾ ਨਹਿਰ ਦੇ ਕੋਲ ਖੜੇ ਹਾਂ, ਜਿੱਥੇ ਅੱਜ ਕਸਾਈਆਂ ਵੱਲੋਂ ਗੋ ਹੱਤਿਆ ਕਰ ਦਿੱਤੀ ਗਈ। 7-8 ਦੇ ਕਰੀਬ ਗੋਧਨ ਦਾ ਨੁਕਸਾਨ ਕਰ ਦਿੱਤਾ ਗਿਆ। ਸੋ ਅੱਜ ਗੋਰਕਸ਼ਾ ਸੇਵਾ ਦਲ, ਜੋ ਕਿ ਰਾਸ਼ਟਰ ਪ੍ਰਧਾਨ ਨੇ ਸਤੀਸ਼ ਕੁਮਾਰ, ਕਮਿਸ਼ਨ ਦੇ ਗੋ ਸੇਵਾ ਸੰਮਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਕੀਮਤੀ ਭਗਤ ਜੀ, ਇਹਨਾਂ ਵੱਲੋਂ ਜਦੋਂ ਇਹਨਾਂ ਨੂੰ ਇਹ ਪਤਾ ਲੱਗਿਆ, ਮੌਕੇ ਤੇ ਇੱਥੇ ਪਹੁੰਚੇ। ਮੌਕੇ ਤੇ ਪਹੁੰਚ ਕੇ ਇਹਨਾਂ ਨੇ ਪ੍ਰਸ਼ਾਸਨ ਦੇ ਮਾਮਲਾ ਧਿਆਨ ਦੇ ਵਿੱਚ ਲਿਆਂਦਾ। ਗੋ ਭਗਤ ਇਕੱਠੇ ਹੋਣੇ ਸ਼ੁਰੂ ਹੋ ਗਏ। ਸੋ ਇਸ ਤਰ੍ਹਾਂ ਦੀ ਦੁਖਦਾਈ ਘਟਨਾ ਅੱਜ ਇੱਥੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਹੋਈ ਹੈ। ਸੋ ਪੇਸ਼ ਹੈ AP24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ। ਗਊਆਂ ਕੱਟਣ ਨਾਲ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ਼। ਅੱਜ ਸਰਹਿੰਦ ਭਾਖੜਾ ਰੋਡ ਵਿਖੇ ਅੱਜ ਗਊਆਂ, ਦੱਸਿਆ ਜਾ ਰਿਹਾ ਕਿ 5-7 ਗਊਆਂ ਇੱਥੇ ਕੱਟ ਦਿੱਤੀਆਂ ਗਈਆਂ ਨੇ ਤੇ ਹਿੰਦੂ ਸੰਗਠਨ ਇੱਥੇ ਇਕੱਠੇ ਹੋ ਰਹੇ ਨੇ। ਹਿੰਦੂ ਸੰਗਠਨਾਂ 'ਚ ਰੋਸ਼ ਹੈ। ਸਾਡੇ ਨਾਲ ਹਿੰਦੂ ਤਖਤ ਤੋਂ ਸਤੀਸ਼ ਕੁਮਾਰ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਅੱਜ ਸਵੇਰੇ ਅਪੀਲ ਕੀਤੀ ਗਈ ਹਿੰਦੂ ਸੰਗਠਨਾਂ ਨੂੰ ਕਿ ਮੌਕੇ ਤੇ ਪਹੁੰਚੋ ਤੇ ਹੌਲੀ-ਹੌਲੀ ਹਿੰਦੂ ਸੰਗਠਨ ਵੀ ਇੱਥੇ ਇਕੱਠੇ ਹੋ ਰਹੇ ਨੇ। ਗੱਲ ਕਰਾਂਗੇ ਸਤੀਸ਼ ਜੀ ਨਾਲ। ਸਤੀਸ਼ ਜੀ, ਕੀ ਘਟਨਾ ਸੀ, ਕਿਵੇਂ ਪਤਾ ਲੱਗਿਆ?
ਸਾਡੇ ਕੋਲ ਸੂਚਨਾ ਸੀ, ਪੰਜਾਬ ਦੇ ਅੰਦਰ ਵੈਸੇ ਤਾਂ ਤੁਸੀਂ ਦੇਖ ਰਹੇ ਹੋ 2-3 ਸਾਲ ਤੋਂ ਬਹੁਤ ਜ਼ਿਆਦਾ ਗਊ ਹੱਤਿਆ ਦਾ ਕੰਮ ਵੱਧ ਚੁੱਕਿਆ। ਮੈਂ ਆਪਣੇ 40-45 ਸਾਲ ਦੇ ਜਿਹੜਾ ਮੇਰਾ ਜੀਵਨ ਹੈ ਗਊ ਮਾਤਾ ਦੇ ਪ੍ਰਤੀ, ਜਦੋਂ ਦਾ ਮੈਂ ਕੰਮ ਕਰ ਰਿਹਾ, ਉਦੋਂ ਤੋਂ ਮੈਂ ਅੱਜ ਤੱਕਰ ਨਾ ਤਾਂ ਕੋਈ ਗਊ ਮਾਸ ਦਾ ਕੰਟੇਨਰ ਪੰਜਾਬ ਦੇ ਅੰਦਰ ਕਦੀ ਦੇਖਿਆ ਸੀ, ਨਾ ਇਸ ਤਰ੍ਹਾਂ ਗਊਆਂ ਕਤਲ। 1.5-2 ਸਾਲ ਚ ਅਸੀਂ 8 ਤੋਂ 9 ਕੰਟੇਨਰ ਅਸੀਂ ਮਾਸ ਦੇ ਪਕੜ ਚੁੱਕੇ ਹਾਂ ਪੰਜਾਬ ਦੇ ਅੰਦਰ ਇਸੇ ਬੈਲਟ ਤੋਂ। ਤੇ ਦੂਸਰਾ ਆ ਜਿਹੜਾ ਗਊਆਂ ਕਤਲ ਕਰਕੇ ਕਸਾਈ ਯੂਪੀ ਤੋਂ ਆ ਰਿਹਾ ਹੈ, ਕੋਈ ਦਿੱਲੀਓਂ ਆ ਰਿਹਾ ਹੈ, ਗਊਆਂ ਨੂੰ ਵੱਢ ਕੇ ਵੈਪਨ ਲੈ ਕੇ ਜੇ ਕੋਈ ਇਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਫਾਇਰ ਕੱਢ ਕੇ ਭੱਜ ਜਾਂਦੇ ਆ। ਪਿੱਛੇ ਜੇ ਵੀ 5-4 ਮਹੀਨੇ ਦੀ ਗੱਲ ਹੈ, ਸਮਾਣੇ ਕੰਨੀ ਮੇਰੇ ਤੇ ਘੱਟੋ ਘੱਟ 15-20 ਫਾਇਰ ਉਹਨਾਂ ਨੇ ਮਸਕਟ ਨਾਲ ਕਰੇ, 315 ਦੀ ਮਸਕਟ ਸੀ। ਤੇ ਮੈਂ ਕੰਪਲੇਂਟ ਕਰੀ, ਇਨਕੁਆਇਰੀ ਵੀ ਹੋਈ, ਉੱਥੇ ਜਗ੍ਹਾ ਵੀ ਦੇਖੀ ਉਹਨਾਂ ਨੇ, ਪਰ ਕੋਈ ਕਾਰਵਾਈ ਨਹੀਂ। ਤੇ ਆਹ ਜਿਹੜੇ ਕੰਮ ਕਰਨ ਵਾਲੇ ਆ, ਕਈ ਪਰਚੇ ਇਹਨਾਂ ਤੇ ਹੋ ਚੁੱਕੇ ਆ, ਪਰ ਪਕੜਿਆ ਕੋਈ ਨਹੀਂ ਜਾਂਦਾ। ਇਸ ਕਰਕੇ ਉਹ ਆਜ਼ਾਦ ਘੁੰਮ ਰਹੇ ਆ। ਜਿੱਥੇ ਜਗ੍ਹਾ ਛੱਡ ਦਿੰਦੇ ਆ, ਉਹ ਅਗਲੀ ਜਗ੍ਹਾ ਫੜ ਲੈਂਦੇ ਆ, ਉੱਥੇ ਗਊਆਂ ਵੱਢਦੇ ਆ, ਉੱਥੇ ਲੰਘ ਜਾਂਦੇ। ਮੇਰੇ ਕਹਿਣ ਦਾ ਮਤਲਬ ਹੈ ਵੀ ਆ ਜਿਹੜਾ ਢਿੱਲ ਮੁੱਲ ਵਾਲਾ ਮੁੱਠ ਵਾਲਾ ਸਰਕਾਰ ਦਾ ਕੰਮ ਹੈ, ਅਣਦੇਖਾ ਕਰਿਆ ਜਾ ਰਿਹਾ ਹਿੰਦੂਆਂ ਦੀ ਭਾਵਨਾ ਨੂੰ। ਇਹ ਮੈਂ ਕਹਿ ਰਿਹਾ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਖਮਿਆਜਾ ਭੁਗਤ ਸਕਦਾ। ਜੇ ਸਰਕਾਰ ਇਹ ਗਊ ਹੱਤਿਆ ਦਾ ਕੰਮ ਪੰਜਾਬ 'ਚੋਂ ਬੰਦ ਕਰਾ ਦੇਵੇ, ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਿਲਵਾ ਦੇਵੇ, ਜਿਸ ਤਰ੍ਹਾਂ ਮੈਂ ਕਹਿ ਰਿਹਾ ਮਹਾਰਾਸ਼ਟਰ ਦੇ ਅੰਦਰ ਦੁਬਾਰਾ ਸਰਕਾਰ ਆ ਰਹੀ ਹੈ, ਇਹ ਵੀ ਸਰਕਾਰ, ਮੈਂ ਮਾੜੀ ਨਹੀਂ ਕਹਾਂਗਾ ਇਸ ਸਰਕਾਰ ਨੂੰ, ਇਹ ਵੀ ਦੁਬਾਰਾ ਆ ਸਕਦੀ ਹੈ ਜੇ ਇਹ ਗਊ ਮਾਤਾ ਦਾ ਜਿਹੜਾ ਰਾਸ਼ਟਰ ਮਾਤਾ ਦਾ ਇੱਥੇ ਰਾਸ਼ਟਰ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦੇ ਦੇਵੇ, ਆ ਗਊ ਕਤਲ ਬੰਦ ਕਰਾ ਦੇਵੇ, ਤਾਂ ਮੈਂ ਕਹਾਂਗਾ ਸਾਰਾ ਹਿੰਦੂ ਸਮਾਜ ਸਰਕਾਰ ਦੇ ਨਾਲ ਹੋਏਗਾ।
ਸਤੀਸ਼ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹ? ਤੁਸੀਂ ਕਿੰਨੇ ਵਜੇ ਇਹ ਘਟਨਾ ਬਾਰੇ ਪਤਾ ਲੱਗਿਆ ਤੁਹਾਨੂੰ?
ਮੈਨੂੰ ਕੱਲ ਇੱਕ ਹਫ਼ਤੇ ਤੋਂ ਮੇਰੀ ਟੀਮ ਇੱਥੇ ਰੈਕੀ ਕਰ ਰਹੀ ਸੀ, ਅਸੀਂ ਵਾਚ ਕਰ ਰਹੇ ਸੀ। ਕੱਲ ਫਿਰ ਮੇਰਾ ਕਨਫਰਮ ਹੋ ਗਿਆ। ਮੈਂ ਦਿਨ 'ਚ 2:30-3 ਵਜੇ ਇਸ ਜਗ੍ਹਾ ਦਾ ਮੁਆਇਨਾ ਕਰਿਆ। ਮੈਂ ਦਿਨ 2:30-3 ਵਜੇ ਮੈਨੂੰ ਉੱਥੇ ਕਨਫਰਮ ਹੋ ਗਿਆ ਸੀ ਵੀ ਗਊਆਂ ਇੱਥੇ ਵੱਢਦੀਆਂ, ਕਿਉਂਕਿ ਕਈ ਨਿਸ਼ਾਨੀਆਂ ਮਿਲ ਗਈਆਂ।
ਕੱਲ ਦਿਨੇ?
ਇੱਧਰ ਦਰਖਤ ਹੈ, ਉਹਦੇ ਨਾਲ ਖੂਨ ਜਿੱਥੇ ਬੰਨ੍ਹ ਕੇ ਗਰਦਨ ਕੱਟਦੇ ਸੀ ਇਹ, ਉਹ ਖੂਨ ਨਾਲ ਭਰਿਆ ਹੋਇਆ ਸੀ, ਮਿੱਟੀ ਖੂਨ ਨਾਲ ਭਰੀ ਹੋਈ ਸੀ ਤੇ ਖਿੱਚ ਕੇ ਜਿੱਥੇ ਆ ਇੱਧਰ ਵੀ ਬਾਕੀ ਅੰਦਰਲਾ ਸਮਾਨ ਖਿੱਚ ਕੇ ਨਹਿਰ 'ਚ ਸਿੱਟ ਦਿੰਦੇ ਆ। ਦੇਖੋ ਕਿੱਡੀ ਮਾੜੀ ਗੱਲ ਹੈ। ਇਹ ਜਿਹੜਾ ਪਾਣੀ ਹੈ, ਇਸ ਨੂੰ ਪੰਜਾਬ ਦੇ ਲੋਕ ਪੀ ਰਹੇ ਹੈ। ਪੰਜਾਬ ਦੀ ਧਰਤੀ ਹੈ ਇਹ, ਗੁਰੂਆਂ ਦੀ ਧਰਤੀ ਹੈ, ਜਿੱਥੇ ਸਾਡਾ ਧਰਮ ਭ੍ਰਿਸ਼ਟ ਕਰਿਆ ਜਾ ਰਿਹਾ ਹੈ। ਬ੍ਰਾਹਮਣ ਵੀ ਪੀ ਰਿਹਾ ਹੈ, ਕਿਸੇ ਵੀ ਕੌਮ ਦਾ, ਜਾਤ ਦਾ ਹੋਵੇ, ਗਊ ਦੀ ਸਾਰਿਆਂ ਨੂੰ ਆਣ ਹੈ। ਗਊ ਨੂੰ ਸਾਰੇ ਮਾਤਾ ਦੀ ਤਰ੍ਹਾਂ ਪੂਜਦੇ ਹੈ ਪੰਜਾਬ ਦੇ ਅੰਦਰ। ਤੇ ਇਹ ਜਿਹੜਾ ਪਾਣੀ ਹੈ, ਲੋਕੀ ਪੀ ਕੇ ਧਰਮ ਭ੍ਰਿਸ਼ਟ ਹੋ ਰਿਹਾ। ਮੈਂ ਤਾਂ ਇਹ ਕਹਾਂਗਾ, ਜੇ ਰਾਤ ਕਿਤੇ ਸਾਡੇ ਕੋਲ ਫਸ ਜਾਂਦੇ, ਉਹਨਾਂ ਦੀ ਕਿਸਮਤ ਚੰਗੀ ਹੈ, ਉਹ ਬਚ ਕੇ ਨਿਕਲ ਗਏ। ਜੇ ਉਹ ਸਾਡੇ ਵਿੱਚ ਗੱਡੀ ਮਾਰਦੇ ਤਾਂ ਉਹ ਦੋਨੇ ਸਾਰੇ ਜਿੰਨੇ ਵੀ ਗੱਡੀ 'ਚ ਖਤਮ ਹੋ ਜਾਣੇ ਸੀ, ਕਿਉਂਕਿ ਮੇਰੀ ਗੱਡੀ ਦੇ ਅੰਦਰ ਮੂਹਰੇ ਬੰਪਰ ਲੱਗਿਆ ਹੋਇਆ ਬਹੁਤ ਤਕੜਾ, ਉਹਨਾਂ ਨੇ ਖਤਮ ਹੋ ਜਾਣਾ ਸੀ। ਜੇ ਉਹ ਬਚ ਜਾਂਦੇ ਤਾਂ ਅਸੀਂ ਖਤਮ ਕਰ ਦੇਣਾ ਸੀ, ਉਹ ਜਿੰਦਾ ਕੋਈ ਨਹੀਂ ਜਾਣਾ ਸੀ।
ਜਦੋਂ ਆਏ ਉਹ, ਤੁਸੀਂ ਉਰੇ ਆਏ, ਉਹ ਸੀਗੇ ਉਰੇ ਮੌਕੇ ਤੇ?
ਬਿਲਕੁਲ, ਅਸੀਂ ਜਦੋਂ ਘੇਰਾ ਪਾਇਆ, ਉਧਰ ਗੱਡੀ ਗਈ, ਇਹਨਾਂ ਨੇ ਇੱਧਰ ਨੂੰ ਗੱਡੀ ਭਜਾ ਲਈ, ਉਹ ਗੱਡੀ ਸਾਡੀ ਉਧਰੋਂ ਆਈ ਹੈ ਇੱਧਰੋਂ, ਕਿਉਂਕਿ ਇਹ ਕਿਲੋਮੀਟਰ ਤੋਂ ਲਾਈਟ ਦੇਖ ਲੈਂਦੇ ਆ ਵੀ ਕੋਈ ਸਾਧਨ ਆ ਰਿਹਾ। ਇਹਨਾਂ ਨੇ ਬੰਦੇ ਵੀ ਬਿਠਾਏ ਹੋਏ ਸੀ ਪਰਲੇ ਪਾਸੇ ਵੀ ਤੇ ਇੱਧਰ ਵੀ ਬਿਠਾਏ ਹੋਏ ਸੀ। ਉਹ ਜਦੋਂ ਨਾਲ ਦੀ ਨਾਲ ਫੋਨ ਕਰ ਦਿੰਦੇ ਵੀ ਇੱਥੋਂ ਗੱਡੀਆਂ ਵੜ ਚੁੱਕੀਆਂ ਅੰਦਰ, ਤੇ ਅਸੀਂ ਜਦੋਂ ਅੰਦਰ ਹੀ ਆਉਣ ਲੱਗੇ ਸੀ, ਬੜੀ ਸਪੀਡ ਦੇ ਨਾਲ ਉਹ ਗੱਡੀ ਲੈ ਕੇ ਨਿਕਲ ਗਏ।
ਹੁਣ ਕੀ ਅਗਲੀ ਰਣਨੀਤੀ ਤੁਹਾਡੀ ਕੀ ਹੈ, ਕੀ ਕਰਨਾ ਚਾਹ ਰਹੇ ਹੋ?
ਸ਼ਾਮ ਨੂੰ 4 ਵਜੇ ਪੰਜਾਬ ਦੇ ਸਾਰੇ ਹਿੰਦੂ ਸੰਗਠਨਾਂ ਦੇ ਲੀਡਰਾਂ ਨੂੰ ਅਪੀਲ ਕਰੀ ਹੈ ਅਸੀਂ ਕਾਲੀ ਮਾਤਾ ਮੰਦਿਰ ਪਹੁੰਚਣ। ਉੱਥੇ ਸਾਰਿਆਂ ਦੀ ਸਹਿਮਤੀ ਨਾਲ ਇਹ ਜਿਹੜਾ ਅਤਿਆਚਾਰ ਪੰਜਾਬ 'ਚ ਗਊ ਮਾਤਾ ਤੇ ਹੋ ਰਿਹਾ, ਇਹਨੂੰ ਬੰਦ ਕਰਾਉਣ ਵਾਸਤੇ ਅੱਗੇ ਤੋਂ ਇਹੋ ਜਿਹਾ ਵਾਕਾ ਨਾ ਹੋਵੇ। ਕੋਈ ਸਰਕਾਰ ਤੇ ਦਬਾਅ ਪਾਉਣ ਵਾਸਤੇ ਕੋਈ ਐਸਾ ਅਸੀਂ ਜਿਹੜਾ ਐਜੀਟੇਸ਼ਨ ਕਰੀਏ ਜਿਹਦੇ ਨਾਲ ਸਰਕਾਰ ਦੀ ਅੱਖ ਖੁੱਲੇ ਤੇ ਇਹ ਜਿਹੜਾ ਗਊ ਕਤਲ ਹੋ ਰਿਹਾ ਪੰਜਾਬ 'ਚ, ਇਹ ਬੰਦ ਹੋ ਸਕੇ।
ਸੋ ਬਹੁਤ ਹੀ ਮਾੜੀ ਘਟਨਾ ਕਹੀ ਜਾ ਸਕਦੀ ਹੈ ਕਿ ਗਊਆਂ ਇੱਥੇ ਦੱਸਿਆ ਕਿ ਸੂਚਨਾ ਮਿਲੀ ਸੀ ਲੰਬੇ ਅਰਸੇ ਤੋਂ ਇੱਥੇ ਇਹ ਕੰਮ ਗਊ ਵੱਢਣ ਦਾ ਜਾਂ ਜੋ ਗਊ ਹੱਤਿਆ ਕੀਤੀ ਜਾ ਰਹੀ ਹੈ, ਇਹ ਲੰਬੇ ਅਰਸੇ ਤੋਂ ਚੱਲ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਚੁੱਕਿਆ ਹੈ, ਪੁਲਿਸ ਪ੍ਰਸ਼ਾਸਨ ਵੀ ਆਪਣੀ ਪੁਖਤਾ ਡਿਊਟੀ ਦੇ ਰਿਹਾ ਹੈ। ਸਾਡੇ ਨਾਲ ਥਾਣਾ ਮੁਖੀ ਰਾਜਵੰਤ ਸਿੰਘ ਵੀ ਮੌਜੂਦ ਨੇ। ਗੱਲ ਕਰਾਂਗੇ, ਇਹ ਜੋ ਗਊ ਹੱਤਿਆ ਹੋਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ?
ਮੁਕੱਦਮਾ ਦਰਜ ਹੋ ਰਿਹਾ। ਸਾਡੇ ਸ਼੍ਰੀਮਾਨ ਡੀਐਸਪੀ ਸਾਹਿਬ ਖੜੇ ਨੇ ਮੌਕੇ ਤੇ, ਸਾਰੇ ਅਫਸਰ ਮੌਕੇ ਤੇ ਆ ਗਏ, ਪਰਚਾ ਦਰਜ ਹੋ ਗਿਆ ਪੀਐਸ ਥਾਣਾ ਸਰਹਿੰਦ।
ਸੋ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ। ਸੋ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ, ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਕਿਸੇ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚੇ ਨੇ। ਡੀਐਸਪੀ ਸੁਖਨਾਜ ਸਿੰਘ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਇਹ ਘਟਨਾ ਵਾਪਰੀ ਹੈ, ਗਊਆਂ ਕੱਟੀਆਂ ਗਈਆਂ, ਹਿੰਦੂ ਸੰਗਠਨ ਇਕੱਠੇ ਹੋ ਰਹੇ ਨੇ, ਕਿਸ ਤਰ੍ਹਾਂ ਦੀ ਵਾਰਦਾਤ ਹੈ, ਕਿਹਦੇ ਵੱਲੋਂ, ਕੁਝ ਹੈ ਕਲੂ ਮਿਲਿਆ ਤੁਹਾਨੂੰ?
ਇਹ ਜੀ ਰਾਤ ਇੱਕ ਗਊ ਰਕਸ਼ਕ ਦਲ ਹੈਗਾ ਰਾਜਪੁਰੇ ਦਾ, ਇਹਨਾਂ ਨੂੰ ਰਾਤ 1:30 ਵਜੇ ਦੀ ਗੱਲ ਹੈ, ਇਹਨਾਂ ਨੂੰ ਇੱਥੇ ਕੋਈ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੋਈ ਗਊ ਹੱਤਿਆ ਹੋ ਰਹੀ ਹੈ। ਤਾਂ ਇਹ ਰਾਤ ਨੂੰ 1:30 ਵਜੇ ਇੱਥੇ ਜਿਹੜੇ ਨਾ ਇੱਥੋਂ 1.5-2 ਕਿਲੋਮੀਟਰ ਦੂਰ ਮੇਨ ਰੋਡ ਹੈ ਪਟਿਆਲਾ ਸਾਹਿਬ, ਇਹ ਉੱਥੇ ਸੀਗੇ। ਇਹਨਾਂ ਨੂੰ ਸ਼ੱਕ ਹੋਇਆ ਹੁਣ ਅੰਦਰ ਜਾਂ ਤਾਂ ਲੋਕ ਅਲਰਟ ਹੋ ਗਏ ਹੋਣੇ ਜਿਹੜੇ ਹਰਕਤ ਇਹ ਕਰਦੇ ਸੀ। ਉਹਨਾਂ ਦੀ ਕੋਈ ਚਿੱਟੇ ਰੰਗ ਦੀ ਗੱਡੀ ਬਰੇਜ਼ਾ ਅਣਪਛਾਤੀ, ਉਹ ਆ ਕੇ ਇਹਨਾਂ ਨਾਲ ਪਹਿਲਾਂ ਇਹਨਾਂ ਦੀ ਗੱਡੀ ਦੇ ਵਿੱਚ ਗੱਡੀ ਵੱਜੀ, ਫਿਰ ਉਹ ਗੱਡੀ ਭਜਾ ਕੇ ਲੈ ਗਏ। ਤੇ ਉਸ ਤੋਂ ਬਾਅਦ ਇਹ ਜਦੋਂ ਇੱਥੇ ਆਏ ਤਾਂ ਇਹਨਾਂ ਨੇ ਦੇਖਿਆ ਕਿ ਚਾਰ ਮਤਲਬ ਅੱਡ, ਤਿੰਨ ਚਾਰ ਅੱਡ ਅੱਡ ਮਤਲਬ ਹੱਡੀਆਂ ਤੇ ਮਾਸ ਪਈਆਂ। ਫਿਰ ਇਹਨਾਂ ਨੇ ਉਸ ਟਾਈਮ ਰਾਤ ਨੂੰ ਪੁਲਿਸ ਨੂੰ ਫੋਨ ਕੀਤਾ ਸੀ, ਕੰਟਰੋਲ ਰੂਮ ਤੋਂ ਸਾਡੀ ਕਾਲ ਆਈ ਸੀ, ਫਿਰ ਉਸ ਤੋਂ ਬਾਅਦ ਪੁਲਿਸ ਆਈ। ਅਸੀਂ ਹੁਣ ਇਹਨਾਂ ਦੇ ਬਿਆਨ ਤੇ, ਕਿਉਂਕਿ ਐਵੇਂ ਸਾਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ ਕਿ ਕਿਹੜੇ ਪਸ਼ੂ ਦੀ ਹੈ, ਕਿਹੜੇ ਜਾਨਵਰ ਦੀ। ਫਿਰ ਅਸੀਂ ਇੱਕ ਵੈਟਰਨਰੀ ਡਾਕਟਰਸ ਦੀ ਟੀਮ ਬੁਲਾ ਲਈ ਸੀ, ਉਹ ਐਗਜ਼ਾਮਿਨ ਕਰਕੇ ਸੈਂਪਲਸ ਲੈ ਕੇ ਚਲੇ ਗਏ। ਅਸੀਂ ਇਹਨਾਂ ਦੇ ਗਊ ਰਕਸ਼ਕ ਦਲ ਦੇ ਸਚਿਨ ਨੇ, ਨਿਕਸਨ ਨੇ, ਉਹਨਾਂ ਦੇ ਬਿਆਨ ਤੇ ਅਸੀਂ FIR ਦਰਜ ਕਰ ਰਹੇ ਹਾਂ ਅਣਪਛਾਤਿਆਂ ਦੇ ਖਿਲਾਫ। ਤੇ ਜਿਹੜੀ ਬਰੇਜ਼ਾ ਗੱਡੀ ਦੀ ਨਾ ਇੱਕ ਨੰਬਰ ਪਲੇਟ ਡਿੱਗ ਗਈ ਸੀ ਉੱਥੇ, ਜਦੋਂ ਇਹਨਾਂ ਨਾਲ ਕਲੈਸ਼ ਹੋਇਆ, ਇੱਕ ਨੰਬਰ ਪਲੇਟ ਡਿੱਗ ਗਈ ਸੀ ਤੇ ਉਹਦੇ ਤੇ ਅਸੀਂ ਜਿਹੜੇ ਰੈਲੇਵੈਂਟ ਸੈਕਸ਼ਨਸ ਦੇ ਅੰਡਰ ਅਸੀਂ FIR ਦਰਜ ਕਰ ਰਹੇ ਹਾਂ। ਸਾਡੀ ਫੋਰੈਂਸਿਕ ਟੀਮਸ ਵੀ ਮੌਕੇ ਤੇ ਆ ਗਈਆਂ ਤੇ ਅੱਗੇ ਸਾਡੀ ਕਾਰਵਾਈ ਜਾਰੀ ਹੈ।
ਤੇ ਕੀ ਉਮੀਦ ਲੱਗਦੀ ਹੈਗੀ ਕਿ ਫੜੇ ਜਾਣਗੇ ਜਾਂ ਹੁਣ ਜੋ ਇੱਥੇ ਇਸ ਟਾਈਮ ਉਹਨਾਂ ਦੇ ਗਊਆਂ ਦੇ ਜੋ ਸ਼ਵ ਪਏ ਹੈ ਜਾਂ ਜੋ ਉਹਨਾਂ ਦਾ ਕੀ ਪ੍ਰੋਸੈਸ ਹੈਗਾ?
ਉਹਨਾਂ ਦਾ ਜੀ ਇਹ ਹੈ, ਅਸੀਂ ਇੱਕ ਤਾਂ ਕੋਰਟ ਦੇ ਆਰਡਰਸ ਲੈ ਲਏ ਨੇ, ਅਸੀਂ ਕੋਰਟ ਤੋਂ ਆਰਡਰਸ ਲੈ ਲਏ ਨੇ, ਇਹਨਾਂ ਨੂੰ, ਕਿਉਂਕਿ ਇੱਥੋਂ ਸੈਂਪਲਸ ਲੈ ਕੇ ਜਾ ਚੁੱਕੀ ਹੈ। ਹੁਣ ਇਹਨੂੰ ਪ੍ਰੋਪਰ ਅਸੀਂ ਇਹਨਾਂ ਨੂੰ ਕਸਟਡੀ 'ਚ ਤਾਂ ਲੈ ਨਹੀਂ ਸਕਦੇ, ਇਹਨੂੰ properly as per law dispose of ਕਰਨ ਲਈ ਅਸੀਂ ਕੋਰਟ ਦੇ ਆਰਡਰਸ ਲੈ ਲਏ ਹੈ। ਇਹਨਾਂ ਦੇ ਇੱਕ ਪੰਡਿਤ ਜੀ ਵੀ ਆ ਗਏ ਨੇ ਤੇ ਜਿਹੜਾ ਲੀਗਲ ਪ੍ਰੋਸੈਸ ਅਸੀਂ ਫੋਲੋ ਕਰ ਰਹੇ ਹਾਂ, ਜਿਹੜਾ ਧਾਰਮਿਕ ਲੋਕਾਂ ਦੀ ਭਾਵਨਾਵਾਂ ਨਾਲ ਜੋ ਸੰਬੰਧਿਤ ਹੈਗਾ, ਉਹ ਪੰਡਿਤ ਜੀ ਤੇ ਸਾਰੇ ਮਿਲ ਕੇ ਇੱਥੇ ਉਹਨੂੰ ਜੋ ਵੀ ਹੈ ਆਪਣਾ ਦਫਨਾਉਣਗੇ ਜਾਂ ਜੋ ਵੀ ਕਰਨਗੇ ਤੇ ਉਹ ਕਰਨਗੇ। ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਕੈਮਰੇ ਦੇਖ ਰਹੇ ਹਾਂ ਅਸੀਂ ਸਾਰੇ, ਸਾਨੂੰ ਪੂਰੀ ਉਮੀਦ ਹੈ ਅਸੀਂ ਟ੍ਰੇਸ ਕਰਾਂਗੇ।
ਸੋ ਡੀਐਸਪੀ ਸੁਖਨਾਥ ਸਿੰਘ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਹੀ ਜੋ ਦੋਸ਼ੀ ਨੇ, ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਜਲਦ ਹੀ ਸਲਾਖਾਂ ਪਿੱਛੇ ਹੋਣਗੇ।
ਕਾਰ 'ਚ ਬੈਠ ਕੇ ਤਸੱਲੀ।
ਇਸ ਮੌਕੇ ਗੋ ਸੇਵਾ ਕਮਿਸ਼ਨ ਦੇ ਸਾਬਕਾ ਚੇਅਰਮੈਨ ਕੀਮਤੀ ਭਗਤ ਜੀ ਵੀ ਇੱਥੇ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ, ਗਊਆਂ ਦਾ ਇੱਥੇ ਕਸਾਈਆਂ ਵੱਲੋਂ ਇੱਥੇ ਹੱਤਿਆ ਕੀਤੀ ਗਈ ਹੈ, ਕੀ ਕਹੋਗੇ ਇਸ?
ਬਹੁਤ ਦੁੱਖ ਦਾ ਵਿਸ਼ਾ ਹੈ। ਮੇਰੇ ਖਿਆਲ ਤੇ ਕੋਈ ਕਹਿਣ ਵਾਸਤੇ ਸ਼ਬਦ ਵੀ ਨਹੀਂ। ਮੇਰੇ ਆਤਮਾ ਤੇ ਨਹੀਂ ਕਹਿੰਦੀ ਕੋਈ ਕਵਾਂ, ਪਰ ਸਰਕਾਰਾਂ ਦੀ ਨਲਾਇਕੀ ਹੈ ਔਰ ਸਾਡੇ ਹਿੰਦੂ ਸਨਾਤਨ ਸੰਸਕ੍ਰਿਤੀ ਦੇ, ਹਿੰਦੂ ਧਰਮ ਦੀ ਵੀ ਮੈਂ ਸਮਝਣਾ ਨਲਾਇਕੀ ਹੈ, ਜੋ ਪੰਜਾਬ ਦੀ ਪਾਵਨ ਤੇ ਪਵਿੱਤਰ ਜਿਹੜਾ ਧਰਤੀ ਹੈ, ਉਹਦੇ ਤੇ ਗਊ ਮਾਤਾ ਦਾ ਇਸ ਤਰ੍ਹਾਂ ਰਕਤ ਗਿਰੇਗਾ, ਇਸ ਤਰ੍ਹਾਂ ਗਊ ਮਾਤਾ ਦੀ ਦੁਸ਼ਟ ਹੱਤਿਆ ਕਰਨਗੇ, ਤੇ ਮੈਂ ਨਹੀਂ ਸਮਝਦਾ ਪੰਜਾਬ 'ਚ ਸ਼ਾਂਤੀ ਜਾਂ ਪੰਜਾਬ 'ਚ ਤਰੱਕੀ ਆ ਸਕਦੀ ਹੈ। ਸਾਡੀ ਜੋ ਗਊ ਰਕਸ਼ਾ ਦਲ ਦੀ ਟੀਮ ਹੈ, ਜਿਹਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਸਤੀਸ਼ ਜੀ ਔਰ ਇਹਨਾਂ ਦੇ ਸਾਰੇ ਨਿਕਸ਼ਨ ਜੀ, ਸਾਰੀ ਇਹਨਾਂ ਦੀ ਟੀਮ, ਤੇ ਮੈਂ ਕਹਿੰਦਾ ਪਰਮਾਤਮਾ ਨੇ, ਮੇਰੇ ਠਾਕਰ ਜੀ ਨੇ ਇਹਨਾਂ ਨੂੰ ਕੋਈ ਸ਼ਕਤੀ ਦਿੱਤੀ ਹੈ। ਇਹ ਠਾਕਰ ਜੀ ਦੇ ਦੂਤ ਬਣ ਕੇ ਤੁਸੀਂ ਇਹ ਦੇਖੋ, ਸਾਰਾ ਜੰਗਲ ਦਾ ਇਲਾਕਾ ਹੈ ਔਰ ਇੱਥੇ ਰਾਤ ਨੂੰ ਕੋਈ ਇਨਸਾਨ ਵੀ ਆ ਜਾਏ ਤਾਂ ਜਿਸ ਤਰ੍ਹਾਂ ਗਊ ਮਾਤਾ ਦੀ ਹੱਤਿਆ ਕੀਤੀ ਹੈ, ਸ਼ਾਇਦ ਉਹਨੂੰ ਵੀ ਉਸ ਤਰ੍ਹਾਂ ਮਾਰ ਦੇਣ। ਕਿਸ ਤਰ੍ਹਾਂ ਇਹਨਾਂ ਦੇ ਸਾਥੀਆਂ ਨੇ, ਗਊ ਰਕਸ਼ਾ ਦਲ ਦੇ ਲੋਕਾਂ ਨੇ ਰਾਤ ਨੂੰ ਇਹਦੀ ਸਾਰੀ ਪੈਰਵਾਈ ਕੀਤੀ ਔਰ ਉਸ ਦੇ ਬਾਵਜੂਦ ਉਹ ਗਊ ਹਤਿਆਰਿਆਂ ਦੇ ਜਦੋਂ ਪਕੜਨ ਲੱਗੇ ਔਰ ਉਹਨਾਂ ਨੇ ਸਾਡੇ ਗਊ ਭਗਤਾਂ ਤੇ ਗੋਲੀਆਂ ਚਲਾਈਆਂ। ਔਰ ਇਹ ਜਿਸ ਰਸਤੇ 'ਚ ਲੰਘ ਕੇ ਆਏ ਆ, ਇਹ 5-6 ਫੁੱਟ ਦਾ ਸਾਰਾ ਰਸਤਾ ਹੈ ਔਰ ਗੱਡੀਆਂ ਵੀ ਸਾਡੀਆਂ ਤੋੜੀਆਂ, ਗਊ ਰਕਸ਼ਾ ਦਲ ਦੀਆਂ, ਸਤੀਸ਼ ਜੀ, ਨਿਕਸ਼ਨ ਜੀ, ਇਹਨਾਂ ਦੀਆਂ ਗੱਡੀਆਂ ਤੋੜੀਆਂ। ਮੈਂ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਕਰਾਂਗਾ ਕਿ ਪੰਜਾਬ ਦੀ ਧਰਤੀ ਤੇ ਜੇ ਗਊ ਮਾਤਾ ਦਾ ਰਕਤ ਗਿਰੇਗਾ ਤੇ ਹਿੰਦੂ ਜਿਹੜਾ ਉਹ ਸ਼ਾਂਤ ਨਹੀਂ ਰਹੇਗਾ।
ਸੀਮਾ ਹੁੰਦੀ ਕੁਝ, ਕਿਉਂਕਿ ਜਦੋਂ ਸਾਡੇ ਆਸਥਾ ਦਾ ਕੇਂਦਰ ਜਿਹੜੀ ਗਊ ਮਾਤਾ ਹੈ, ਜੇ ਉਸ ਨੂੰ ਗਊ ਹਤਿਆਰੇ ਇਸ ਤਰ੍ਹਾਂ ਸ਼ਰੇਆਮ ਗਊ ਮਾਤਾ ਦੀ ਹੱਤਿਆ ਕਰਨਗੇ ਤੇ ਕਿੰਨੀ ਕੁ ਦੇਰ ਜਿਹੜਾ ਸਨਾਤਨੀ ਹੈ, ਹਿੰਦੂ ਹੈ, ਇਸ ਗੱਲ ਨੂੰ ਬਰਦਾਸ਼ਤ ਕਰੇਗਾ? ਬਰਦਾਸ਼ਤ ਦੀ ਸੀਮਾ ਖਤਮ ਹੋਏਗੀ। ਸੋ ਮੈਂ ਹੁਣ ਜ਼ਿਆਦਾ ਕੁਝ ਨਾ ਕਵਾਂ। ਜੋ ਵੀ ਗਊ ਹਤਿਆਰਿਆਂ ਨੇ ਕੀਤਾ, ਇਹ ਉਹ ਧਰਤੀ ਜਿਹੜੀ ਹੈ, ਇਹ ਲਹੂ ਲੁਹਾਨ ਦੇਖੋ ਕੀਤੀ ਹੈ। ਇਸ ਗਊ ਮਾਤਾ ਨੂੰ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਤਰਸਾ ਤਰਸਾ ਕੇ ਉਹਨਾਂ ਨੇ ਗਊ ਮਾਤਾ ਨੂੰ ਮਾਰਿਆ। ਮੈਂ ਤਾਂ ਰਾਤੀ 2 ਵਜੇ ਜਦੋਂ ਮੈਨੂੰ ਨਿਕਸਨ ਜੀ ਦਾ, ਗਊ ਰਕਸ਼ਾ ਦਲ ਦੇ ਜਿਹੜੇ ਚੇਅਰਮੈਨ ਨੇ, ਜਦੋਂ ਇਹਨਾਂ ਦਾ ਫੋਨ ਆਇਆ ਔਰ ਇਹਨਾਂ ਰਾਤੀ 2 ਵਜੇ ਮੈਨੂੰ ਲਾਈਵ ਦਿਖਾਇਆ, ਮੇਰਾ ਖਿਆਲ ਮੈਂ ਵੀ ਉਸ ਤੋਂ ਬਾਅਦ ਸੋ ਨਹੀਂ ਪਾਇਆ। ਸੋ ਮੈਂ ਤੇ ਗਊ ਰਕਸ਼ਾ ਦਲ ਦੀ ਟੀਮ ਨੂੰ ਇਹ ਕਵਾਂਗਾ ਵੀ ਜਿਸ ਤਰ੍ਹਾਂ ਤੁਸੀਂ ਬੇਜ਼ਬਾਨ ਮੂਕ ਪ੍ਰਾਣੀ ਗਊ ਮਾਤਾ ਵਾਸਤੇ ਤੁਸੀਂ ਦਿਨ ਪਰ ਰਾਤ ਕੰਮ ਕਰ ਰਹੇ ਹੋ, ਮੇਰੇ ਠਾਕਰ ਭਗਵਾਨ ਕ੍ਰਿਸ਼ਨ ਜੀ ਤੁਹਾਡੇ ਤੇ ਕਿਰਪਾ ਕਰਨਗੇ। ਅਸੀਂ ਸਾਰੇ ਹੀ ਇਸੇ ਤਰ੍ਹਾਂ ਲੱਗੇ ਰਹੀਏ। ਇੱਕ ਦਿਨ ਆਏਗਾ ਕਿ ਅਸੀਂ ਗਊ ਮਾਤਾ ਦੀ ਰੱਖਿਆ ਕਰਨ 'ਚ ਪੂਰਨ ਤੌਰ ਤੇ ਕਾਮਯਾਬ ਹੋਵਾਂਗੇ ਔਰ ਜਿਨ੍ਹਾਂ ਨੇ ਇਹ ਗਊ ਮਾਤਾ ਦੀ ਹੱਤਿਆ ਕੀਤੀ ਹੈ, ਉਹਨਾਂ ਨੂੰ ਕੜਾ ਦੰਡ ਵੀ ਦਵਾਵਾਂਗੇ। ਜੇ ਉਹ ਦੰਡ ਨਾ ਮਿਲੇ ਦੇਗੀ ਸਰਕਾਰ, ਤੇ ਉਹਦੇ ਵਾਸਤੇ ਕੋਈ ਵੱਡੀ ਐਜੀਟੇਸ਼ਨ ਵੀ ਕਰਾਂਗੇ। ਸਾਨੂੰ ਇਹ 'ਚ ਕੋਈ ਹਿਚਕਾਹਟ ਨਹੀਂ ਹੈਗੀ, ਕਿਉਂਕਿ ਜਦੋਂ ਅਸੀਂ ਸਾਰੇ ਪੰਜਾਬ ਦੇ ਗਊ ਭਗਤਾਂ ਨੂੰ ਬੁਲਾਵਾਂਗੇ, ਸਤੀਸ਼ ਜੀ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ, ਇਹ ਇੱਕ ਆਵਾਜ਼ ਮਾਰਨਗੇ ਤੇ ਸਾਰਾ ਦੇਸ਼ ਜਾਣਦਾ, ਸਾਰੇ ਸਨਾਤਨ ਦੇ ਸਾਡੇ ਪਰਮ ਪੂਜਨੀਏ ਸ਼ੰਕਰਾਚਾਰੀਆ ਮਹਾਰਾਜ ਜੀ ਤੋਂ ਲੈ ਕੇ ਸਾਰਾ ਸੰਤ ਸਮਾਜ ਜਾਣਦਾ ਹੈ ਕਿ ਸਤੀਸ਼ ਜੀ ਦਿਨ ਪਰ ਰਾਤ ਇੱਕ ਕਰਕੇ ਗਊ ਮਾਤਾ ਦੇ ਬਚਾਅ ਵਾਸਤੇ ਕਾਰਿਆ ਕਰ ਰਹੇ ਨੇ। ਇਹਨਾਂ ਦੇ ਕਹਿਣ ਨਾਲ ਪੰਜਾਬ ਦੇ ਕੋਨੇ-ਕੋਨੇ 'ਚ ਲੋਕ ਜਿਹੜੇ ਨੇ ਉਹ ਇਕੱਠੇ ਹੋਣਗੇ। ਅਸੀਂ ਐਜੀਟੇਸ਼ਨ ਵੱਡੀ ਕਰਾਂਗੇ ਔਰ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਹ ਜਿਹੜੇ ਗਊਆਂ ਦੇ ਹਤਿਆਰੇ ਨੇ, ਇਹਨਾਂ ਨੂੰ ਤੁਸੀਂ ਨੱਥ ਪਾ ਲਓ। ਔਰ ਮੈਂ ਕਈ ਦੁਸ਼ਟਾਂ ਨੂੰ ਜਿਹੜੇ ਸਾਡੇ ਸਨਾਤਨ ਦੇ ਖਿਲਾਫ ਨੇ, ਮੈਂ ਉਹਨਾਂ ਨੂੰ ਵੀ ਕਵਾਂਗਾ ਕਿ ਤੁਸੀਂ ਇੱਥੇ ਦੇਖ ਲਓ ਕੀ ਹਾਲ ਉਹ ਕਰ ਰਹੇ ਨੇ ਗਊ ਮਾਤਾ ਦਾ। ਜਿਸ ਦਿਨ ਕੋਈ ਗਊ ਹਤਿਆਰੇ ਨੂੰ ਕੋਈ ਗਊ ਰਕਸ਼ਾ ਕਰਦਾ ਬੰਦਾ ਉਹਨੂੰ ਕੋਈ ਚਾਰ ਥੱਪੜ ਵੀ ਮਾਰ ਦਿੰਦਾ ਤੇ ਫਿਰ ਹਾ ਹੁੱਲਾ ਮਚ ਜਾਂਦਾ। ਫਿਰ ਲੋਕ ਕਹਿੰਦੇ ਨੇ ਇਹ ਜੀ ਆਪਣੇ ਦੇਖੋ ਜੀ ਹਿਊਮਨ ਵਾਲੇ ਆ ਜਾਂਦੇ ਨੇ, ਹਿਊਮਨ ਰਾਈਟ ਵਾਲੇ ਆ ਜਾਂਦੇ ਨੇ, ਦੇਖੋ ਜੀ ਇਹ ਨਿਰਦਈ ਇਹ ਕੰਮ ਕਰਦੇ ਨੇ। ਫਿਰ ਉਲਟਾ ਪਰਚੇ ਉਹਨਾਂ ਲੋਕਾਂ ਦੇ ਕਰਦੇ ਨੇ ਜਿਹੜੇ ਗਊ ਮਾਤਾ ਨੂੰ ਬਚਾਉਣ ਵਾਸਤੇ ਕੰਮ ਕਰਦੇ ਨੇ। ਸਤੀਸ਼ ਜੀ ਤੇ ਗਊ ਰਕਸ਼ਾ ਦਲ ਦੀ ਸਾਰੀ ਟੀਮ ਤੇ ਪਰਚੇ ਦਰਜ ਹੋਏ। ਅੱਜ ਜਿਹੜੇ ਉਹ ਹਾ ਹੁੱਲਾ ਕਰਨ ਵਾਲੇ ਲੋਕ ਨੇ, ਦੂਜਿਆਂ ਧਰਮਾਂ ਦੇ ਲੋਕ ਨੇ, ਅੱਜ ਉਹਨਾਂ ਨੂੰ ਇਹ ਨਹੀਂ ਦਿਸਦਾ ਵੀ ਗਊ ਮਾਤਾ ਦੀ ਹੱਤਿਆ ਕਿਸ ਤਰ੍ਹਾਂ ਕਰ ਰਹੇ ਨੇ। ਇਹ ਕਿੰਨੀ ਕੁ ਦੇਰ ਹਿੰਦੂ ਬਰਦਾਸ਼ਤ ਕਰੇਗਾ?
ਸੋ ਮੈਂ ਤਾਂ ਹੁਣ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਵੀ ਪੂਰਨ ਮੰਤਰ ਉਚਾਰਨ ਅਸੀਂ ਸਾਰੇ ਕਰਕੇ ਤੇ ਗਊ ਮਾਤਾ ਨੂੰ ਸ਼ਾਂਤ ਕਰੀਏ ਔਰ ਅੱਗੇ ਸਰਕਾਰ ਨੂੰ ਇਹ ਗੱਲ ਕਹੀਏ ਵੀ ਇਹ ਜਲਦੀ ਤੋਂ ਜਲਦੀ ਇਸ ਗੱਲ ਦਾ ਫੈਸਲਾ ਕਰ ਲਓ। ਇਹ ਗੱਲ ਕੋਈ ਬਹੁਤ ਲੰਬਾ ਸਮਾਂ ਚੱਲਣ ਵਾਲੀ ਨਹੀਂ। ਹੁਣ ਅਸੀਂ ਵੀ ਇਸ ਗੱਲ ਤੇ ਅੱਕ ਚੁੱਕੇ ਹਾਂ ਵੀ ਇਹਨਾਂ ਨੂੰ, ਗਊ ਹਤਿਆਰਿਆਂ ਨੂੰ ਪੂਰੀ ਨੱਥ ਪਾਵਾਂਗੇ। ਜਿਸ ਤਰ੍ਹਾਂ ਤਰਸਾ ਤਰਸਾ ਕੇ ਉਹਨਾਂ ਨੇ ਗਊ ਮਾਤਾ ਦੀ ਹੱਤਿਆ ਕੀਤੀ ਹੈ, ਇਸੇ ਤਰ੍ਹਾਂ ਹੀ ਉਹਨਾਂ ਨੂੰ ਤਰਸਾ ਤਰਸਾ ਕੇ ਵੀ ਉਹਨਾਂ ਦਾ ਇਲਾਜ ਜਿੱਦਾਂ ਹਰ ਸੰਭਵ ਹੋ ਸਕੇਗਾ, ਇਦਾਂ ਹੀ ਪੁੱਠੇ ਦਰਖਤਾਂ ਨਾਲ ਲਟਕਾ ਕੇ ਨਾ ਉਹਨਾਂ ਦਾ ਵੀ ਇਲਾਜ ਅਸੀਂ ਕਰਾਂਗੇ। ਸੋ ਮੈਂ ਸਾਰੇ ਸਨਾਤਨ ਪ੍ਰੇਮੀਆਂ ਨੂੰ, ਸਾਰੇ ਹਿੰਦੂ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਕਜੁੱਟ ਹੋਣ ਦਾ ਟਾਈਮ ਹੈ, ਇਕਜੁੱਟ ਹੋ ਜਾਈਏ, ਆਪਣੇ ਧਰਮ ਨੂੰ ਬਚਾ ਲਈਏ, ਆਪਣੀ ਗਊ ਮਾਤਾ ਨੂੰ ਬਚਾ ਲਈਏ। ਗਊ ਮਾਤਾ ਕੀ ਜੈ।
ਸੋ ਐਕਸ ਚੇਅਰਮੈਨ, ਜੋ ਕਮਿਸ਼ਨ ਦੇ ਚੇਅਰਮੈਨ ਸੀ, ਉਹ ਪਹੁੰਚੇ, ਦੁੱਖ ਪ੍ਰਗਟ ਕੀਤਾ। ਹਿੰਦੂ ਸੰਗਠਨਾਂ ਦੇ ਲੋਕ ਇੱਥੇ ਪਹੁੰਚੇ ਹੋਏ ਨੇ।
ਇਹ ਦੇਖੋ, ਇੱਥੇ ਗਊ ਮਾਤਾ ਨੂੰ ਬੰਨ੍ਹ ਕਰਕੇ ਉਹਨਾਂ ਦੇ ਵਿੱਚ, ਇਹਦੇ ਵਿੱਚ ਸਿੰਗ ਫਸਾ ਕੇ, ਗਰਦਨ ਫਸਾ ਕੇ ਇਸ ਪੇੜ ਦੇ ਅੰਦਰ। ਇਹ ਦੇਖੋ, ਇਹ ਬਲੱਡ ਦੇ ਨਿਸ਼ਾਨ ਹੈ, ਇਹ ਸਾਰੇ ਗਊ ਮਾਤਾ ਦੇ ਬਲੱਡ ਦੇ ਨਿਸ਼ਾਨ ਹੈ ਇਹ ਸਾਰਾ।
ਮਿੱਟੀ ਕਾਲੀ ਹੋਈ ਵੀ ਹੈ, ਉੱਪਰ ਮਿੱਟੀ ਪਈ ਹੋਈ ਹੈ।
ਚਾਕੂ ਮਾਰ ਕੇ ਉਹਨਾਂ ਨੂੰ ਕਤਲ ਕਰਿਆ ਜਾਂਦਾ ਹੈ। ਔਰ ਇਹ ਦੇਖੋ, ਇਹ ਖੂਨ, ਇਹ ਸਾਰੀ ਦੀਵਾਰ ਦੇ ਉੱਤੇ ਦੇਖੋ ਖੂਨ ਹੈ। ਔਰ ਇੱਥੇ ਤੋਂ ਮੈਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਕੱਲ੍ਹ ਇੱਥੇ ਤੋਂ ਹੱਡ ਜਿਹੜਾ ਹੈ ਉਹ ਸਿੱਟ ਦਿੰਦੇ ਸਿੱਧਾ ਹੀ ਡਾਇਰੈਕਟ। ਔਰ ਇੱਥੇ ਤੋਂ ਕੱਲ੍ਹ ਗਊ ਮਾਤਾ ਦਾ ਇੱਕ ਜੋ ਹੱਥ ਹੈ ਉਹ ਮਿਲਿਆ ਹੈ।
ਸੋ ਬਹੁਤ ਦੁਖਦਾਈ ਪਹਿਲੂ ਹੈ, ਕਸਾਈਆਂ ਵੱਲੋਂ ਬੜੀ ਬੇਰਹਿਮੀ ਨਾਲ ਇੱਥੇ ਕਤਲ ਕੀਤਾ ਜਾਂਦਾ ਹੈ। ਸੋ bassipathana ਤੋਂ ਵੀ ਗੋ ਭਗਤ ਪਹੁੰਚੇ ਨੇ, ਗੋਸ਼ਾਲਾ ਕਮੇਟੀ ਦੇ ਪ੍ਰਧਾਨ ਮੋਹਨ ਲਾਲ ਗੋਗਨਾ ਵੀ ਇੱਥੇ ਪਹੁੰਚੇ ਨੇ। ਅੱਜ ਇਹ ਦੁਖਦਾਈ ਪਹਿਲੂ ਹੋਇਆ ਹੈ, ਅੱਜ ਗਊਆਂ ਦੀ ਇੱਥੇ ਕਸਾਈਆਂ ਵੱਲੋਂ ਹੱਤਿਆ ਕੀਤੀ ਗਈ ਹੈ, ਕੀ ਕਹੋਗੇ?
ਬਹੁਤ ਹੀ ਦਰਦਨਾਕ ਜਿਹੜਾ ਇਹ ਦੁਖਦਾਈ ਸਮਾਚਾਰ ਮਿਲਿਆ, ਮਿਲਦੇ ਸਾਰ ਹੀ ਰੂਹ ਇੱਕਦਮ ਕੰਬ ਗਈ। ਐਦਾਂ ਦਾ ਜਿਹੜੇ ਲੋਕ ਕਰਦੇ ਆ ਕੰਮ, ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਮਿਲਣੀ ਚਾਹੀਦੀ ਹੈ।
ਸੋ ਕ੍ਰਿਸ਼ਨ ਸੰਕੀਰਤਨ ਮੰਡਲ ਤੋਂ ਵੀ ਸ਼ਾਮ ਸੁੰਦਰ, ਜੋ ਕਿ ਮੰਡਲ ਦੇ ਪ੍ਰਮੁੱਖ ਪ੍ਰਵਕਤਾ ਨੇ, ਉਹ ਵੀ ਪਹੁੰਚੇ ਨੇ। ਅੱਜ ਬਹੁਤ ਦੁਖਦਾਈ ਪਹਿਲੂ ਹੈ, ਗਊਆਂ ਦੀ ਹੱਤਿਆ ਹੋਈ ਹੈ, ਕੀ ਕਹੋਗੇ?
ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਇਸ ਤਰੀਕੇ ਦੇ ਕਤਲੇਆਮ ਹੁੰਦੇ ਰਹਿੰਦੇ ਆ, ਲੇਕਿਨ ਅੱਜ ਜਦੋਂ ਜਾਣਕਾਰੀ ਮਿਲੀ ਕਿ ਸਰਹਿੰਦ ਦੇ ਲਾਗੇ ਇੱਥੇ ਨਹਿਰ ਦੇ ਕੋਲ ਇਹ 7-8 ਗਊਆਂ ਦਾ ਕਤਲ ਹੋਇਆ ਹੈ, ਤਾਂ ਬੜਾ ਮਨ ਭਰਿਆ, ਬੜਾ ਮਨ ਦੁਖੀ ਹੋਇਆ। ਪਰ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਸੁਣਿਆ ਹੈ, ਜਿਸ ਤਰ੍ਹਾਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਪਰਚੇ ਦੀ ਕਾਰਵਾਈ ਵੀ ਕਰੀ ਹੈ। ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਜਿਹੜਾ ਦਰਿੰਦਿਆਂ ਨੇ ਇਸ ਤਰ੍ਹਾਂ ਦਾ ਇਹ ਕਤਲੋ ਗਾਰਤ ਮਚਾਈ ਹੈ, ਉਹਨਾਂ ਦੇ ਉੱਤੇ ਚੰਗੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਵੀ ਐਸੇ ਤਰੀਕੇ ਹੀ ਉਹਨਾਂ ਦੀ ਸਜ਼ਾ ਤੈਅ ਕੀਤੀ ਜਾਣੀ ਚਾਹੀਦੀ ਹੈ।
ਸੋ ਰਾਧਾ ਮਾਧਵ ਮੰਡਲ ਤੋਂ ਵੀ ਭਨੋਟ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਅੱਜ ਇਹ ਘਟਨਾ ਹੋਈ ਹੈ, ਕੀ ਕਹੋਗੇ?
ਹਾਂ, ਬਹੁਤ ਮਾੜੀ ਦੁੱਖ ਬਣੀ ਘਟਨਾ ਹੈ। ਸਾਡੀ ਮਾਂ ਮਰੀ ਹੈ, ਗਊ ਮਾਤਾ ਨਹੀਂ ਮਰੀ, ਸਾਡੀ ਮਾਂ ਮਰੀ।
ਸੋ ਭਾਵੁਕ ਹੋ ਗਏ ਨੇ। ਬਹੁਤ ਹੀ ਦੁਖਦਾਈ ਪਹਿਲੂ। bassipathana ਤੋਂ ਗੋਸ਼ਾਲਾ ਕਮੇਟੀ ਤੋਂ ਇੱਥੇ ਗੋ ਭਗਤ ਪਹੁੰਚੇ ਨੇ, ਧੀਰ ਜੀ ਵੀ ਪਹੁੰਚੇ ਨੇ। ਕੀ ਕਹੋਗੇ ਅੱਜ ਇੱਥੇ ਜੋ ਹਾਲਾਤ ਹੋਏ ਨੇ, ਗਊ ਮਾਤਾ ਦੀ ਹੱਤਿਆ ਕੀਤੀ ਗਈ ਹੈ ਦੁਸ਼ਟ ਲੋਕਾਂ ਵੱਲੋਂ?
ਇਹ ਬਹੁਤ ਨਿੰਦਿਆਜਨਕ ਹੈ ਤੇ ਇਹ ਹੋਣਾ ਨਹੀਂ ਚਾਹੀਦਾ, ਪਰ ਜੋ ਹੋਇਆ ਬਹੁਤ ਮਾੜਾ ਹੋਇਆ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇਹਨੂੰ ਨੱਥ ਪਾਈ ਜਾਵੇ ਜਲਦੀ ਤੋਂ ਜਲਦੀ। ਜੈ ਗਊ।
ਸੋ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ, ਪ੍ਰਸ਼ਾਸਨ ਵੱਲੋਂ ਇੱਥੇ ਬਕਾਇਦਾ ਇੱਥੇ ਖੱਡਾ ਖੋਦ ਕੇ ਗਊ ਮਾਤਾ ਦਾ ਸੰਸਕਾਰ ਕਰਨ ਦੀ
ਉਹਨਾਂ ਨੂੰ ਬੁਲਾਓ ਕੀਮਤੀ ਭਗਤ ਜੀ ਨੂੰ।
ਜੋ ਸੰਸਕਾਰ ਕਰਨ ਦੀ ਜੋ ਇਹਨਾਂ ਦੀ ਹੈ, ਪੰਡਿਤ ਜੀ ਇੱਥੇ ਮੌਜੂਦ ਨੇ। ਪੰਡਿਤ ਜੀ ਵੱਲੋਂ ਗਊ ਮਾਤਾ ਨੂੰ ਦਫਨਾਇਆ ਜਾ ਰਿਹਾ ਹੈ। ਗਊ ਮਾਤਾ ਦਾ ਜੋ ਵੀ ਹੈ ਪੂਜਾ ਅਰਚਨਾ ਕਰਕੇ, ਤਾਂ ਕਿ ਜਿਸ ਕਰੂਰ ਤਰੀਕੇ ਨਾਲ ਉਹਨਾਂ ਦੀ ਹੱਤਿਆ ਕੀਤੀ ਗਈ ਹੈ, ਗਊ ਮਾਤਾ ਨੂੰ ਸ਼ਾਂਤੀ ਮਿਲੇ। ਸੋ ਇਹੀ ਪ੍ਰਾਰਥਨਾ ਗਊ ਭਗਤਾਂ ਵੱਲੋਂ ਗਊ ਮਾਤਾ ਦੇ ਚਰਨਾਂ ਦੇ ਵਿੱਚ ਕਿ ਦੁਸ਼ਟਾਂ ਨੂੰ ਸਖਤ ਤੋਂ ਸਖਤ ਸਜ਼ਾ। ਵਿਸ਼ਵ ਹਿੰਦੂ ਪਰਿਸ਼ਦ ਤੋਂ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਪੰਡਿਤ ਰਿਸ਼ੀਦੇਵ ਸ਼ਾਸਤਰੀ। ਸ਼ਾਸਤਰੀ ਵੀ ਹੁਣ ਨਹੀਂ ਲਿਖਦੇ। ਹੁਣ ਜਦੋਂ ਮੈਂ ਦਿੱਲੀ ਗਿਆ, ਮੈਨੂੰ ਅਹੁਦਾ ਦਿੱਤਾ ਗਿਆ, ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਦਾ ਰਾਸ਼ਟਰੀ ਮਹਾਸਚਿਵ ਬਣਾਇਆ ਗਿਆ। ਉਹਨਾਂ ਨੇ ਮੈਨੂੰ 3 ਮਿੰਟ ਦਿੱਤੇ ਕਿ 3 ਮਿੰਟ ਦੇ ਵਿੱਚ ਤੁਸੀਂ ਦੱਸਣਾ ਹੈ। ਤਾਂ ਮੇਰਾ ਦਿਮਾਗ ਉੱਥੇ ਇਹੀ ਕੰਮ ਕੀਤਾ ਕਿ ਹੁਣ ਜਿਹੜਾ ਸਮਾਂ ਆ ਗਿਆ, ਆਪਾਂ ਨੂੰ ਹੁਣ ਇਕੱਠਾ ਹੋਣਾ ਚਾਹੀਦਾ। ਤੇ ਮੈਂ ਉੱਥੇ ਬੋਲਿਆ ਕਿ ਜੇ ਆਪਾਂ ਲਿਖਦੇ ਆ ਨਾ, ਗੁਪਤਾ ਲਿਖਦੇ ਆ, ਆਪਾਂ ਬ੍ਰਾਹਮਣ ਲਿਖਦੇ ਆ, ਆਪਾਂ ਸ਼ਰਮਾ, ਅੱਜ ਤੋਂ ਬਾਅਦ ਆਪਾਂ ਸਨਾਤਨੀ ਲਿਖੀਏ। ਉੱਥੇ ਜਾਤ ਪਾਤ ਸਾਰਾ ਮਿਟਾਈਏ ਔਰ ਸਨਾਤਨ। ਉੱਥੇ ਹੀ ਮੈਨੂੰ ਜਿਹੜਾ ਇਹ ਅਹੁਦਾ ਮਿਲਿਆ। ਔਰ ਪ੍ਰਧਾਨ ਜੀ ਨੂੰ ਪਤਾ, ਅਸੀਂ ਤਾਂ ਬਹੁਤ ਚਿਰ ਤੋਂ ਕੰਮ ਕਰਦੇ ਆ, ਰਾਤ ਨੂੰ ਵੀ ਅਸੀਂ ਰੋਡ ਤੇ ਖੜੇ ਹੁੰਨੇ ਆ ਤੇ ਇਹ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਇਹਦਾ ਕੋਈ ਰੋਕ ਨਹੀਂ ਹੋ ਰਿਹਾ ਪ੍ਰਸ਼ਾਸਨ ਵੱਲੋਂ, ਚਾਹੇ ਆਪਾਂ ਸਰਕਾਰ ਵੱਲੋਂ ਕਹੀਏ, ਕੋਈ ਰੋਕ ਨਹੀਂ ਹੋ ਰਿਹਾ, ਕਿਉਂਕਿ ਆਪਾਂ ਥੋੜੇ ਜਿਹਾ ਨਾ ਥੋੜੇ ਜਿਹੇ ਬਿਖਰੇ ਹੋਏ ਆ। ਅੱਜ ਜੇ ਆਪਾਂ ਇਕੱਠਾ ਹੋ ਜਾਈਏ ਤਾਂ ਮੈਂ ਤੁਹਾਨੂੰ ਦੱਸਦਾ, ਇਹਦੀ ਕਾਰਵਾਈ ਹੋਵੇ ਔਰ ਜੇ ਪ੍ਰਸ਼ਾਸਨ ਚਾਹ ਦੇਵੇ ਤਾਂ ਮੈਨੂੰ ਲੱਗਦਾ ਪੱਤਾ ਵੀ ਨਹੀਂ ਹਿਲੇਗਾ।
ਕਿਉਂਕਿ ਜੇ ਪ੍ਰਸ਼ਾਸਨ ਚਾਹ ਦੇਵੇ, ਪ੍ਰਸ਼ਾਸਨ ਦੇਖੋ ਸਭ ਕੁਝ ਹੁੰਦਾ। ਸਾਡੇ ਤੇ ਪਰਚੇ ਕੱਟੇ ਗਏ। ਸਰਹੰਦ ਦੇ ਵਿੱਚ ਅਸੀਂ ਕੰਟੇਨਰ ਫੜਿਆ, ਉਹ 'ਚ ਪਰਚਾ ਕੱਟਿਆ ਗਿਆ, ਸਾਡੇ ਬੰਦੇ ਤੇ ਪਰਚਾ ਕੱਟਿਆ ਗਿਆ। ਔਰ ਅਸੀਂ ਲੱਭ ਕੇ ਦਿੰਦੇ ਹਾਂ। ਇੱਕ ਵੀ ਗੱਡੀ ਅਗਰ ਪ੍ਰਸ਼ਾਸਨ ਨੇ ਫੜੀ ਹੋਵੇ ਤਾਂ ਦੱਸ ਦੇਵੇ। ਅਸੀਂ ਗੱਡੀ ਫੜਦੇ ਹਾਂ, ਪਰਚਾ ਸਾਡੇ ਤੇ ਹੁੰਦਾ। ਤਾਂ ਇਸ ਕਰਕੇ ਅਸੀਂ ਇਕੱਠੇ ਹੋਈਏ ਔਰ ਮੈਂ ਇਹ ਕਹੂੰਗਾ ਪ੍ਰਧਾਨ ਜੀ ਨੂੰ ਕਿ ਜਿਹੜਾ ਸੰਸਕਾਰ ਹੈ, ਇਹ ਸੰਸਕਾਰ ਰੋਕਿਆ ਜਾਵੇ, ਕਿਉਂਕਿ ਜਿਹੜੇ ਸਨਾਤਨੀ ਆਵਾਹਨ ਕੀਤਾ ਗਿਆ, ਸਨਾਤਨੀ ਤੁਹਾਨੂੰ ਪਤਾ ਅੰਮ੍ਰਿਤਸਰ ਤੋਂ ਵੀ ਤੁਰੇ ਹੋਏ ਨੇ ਤੇ ਇੱਧਰ ਸਮਾਣੇ ਪਾਤੜਾਂ ਤੋਂ ਵੀ ਤੁਰੇ ਹੋਏ ਆ। ਇਹਨੂੰ ਰੋਕਣਾ ਚਾਹੀਦਾ ਔਰ ਇੱਕ ਵਾਰੀ ਆਪਣਾ ਜਿਹੜਾ ਹੈਗਾ ਬਲ ਦਿਖਾਣਾ ਚਾਹੀਦਾ।